ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਅੱਜ ਸਾਡੀ ਟੀਮ ਪਹੁੰਚੀ ਹੈ ਜੀ ਇਹ ਸੱਚਖੰਡ ਵਾਸੀ ਸੰਤ ਬਾਬਾ ਰੋਸ਼ਨ ਸਿੰਘ ਜੀ ਇਹ ਹੋਤੀ ਮਰਦਾਨ ਡੇਰਾ ਮਕਸੂਦਪੁਰ। ਤੁਹਾਨੂੰ ਦੱਸਣਾ ਚਾਹਾਂਗੇ ਅੱਜ ਅ, ਐਤਵਾਰ ਦਾ ਦਿਹਾੜਾ ਵਾ। ਐਤ ਦੇ ਐਤਵਾਰ ਦੇ ਦਿਹਾੜੇ ਨੂੰ ਅਸੀਂ ਮੁੱਖ ਰੱਖਦੇ ਹੋਏ ਆ ਕੁਝ ਤਸਵੀਰਾਂ ਅਸੀਂ ਇੱਥੇ ਇਹ ਡੇਰੇ ਤੋਂ ਹੀ ਅਸੀਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਨ ਜਾ ਰਹੇ ਹਾਂ। ਇਹ ਚੱਲਦੀ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਦੀ ਇਹ ਕਰ ਦੇਣੀ ਹੈ ਜੀ। ਆਓ ਆਪਾਂ ਹੁਣ ਤੁਹਾਨੂੰ ਅਸੀਂ ਅੰਦਰ ਇਹ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਜਿੱਥੇ ਪ੍ਰਕਾਸ਼ ਆ, ਉਸ ਦੀਆਂ ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ। ਇੱਧਰ ਤੁਸੀਂ ਦੇਖ ਸਕਦੇ ਹੋ ਕਿ ਦਰਸ਼ਨੀ ਡਿਉਢੀ ਜਿਹੜੀ ਇਹ ਦ- ਇਹ ਦਰਸ਼ਨੀ ਡਿਉਢੀ ਦੀ ਜਿਹੜੀ ਸੇਵਾ ਜਿਹੜੀ ਆ ਉਹ ਵੀ ਚੱਲਦੀ ਪਈ ਆ। ਤੁਸੀਂ ਬੈਕ ਸਾਈਡ ਇਹ ਤਸਵੀਰਾਂ ਦੇਖੋਗੇ ਕਿ ਦਰਸ਼ਨੀ ਡਿਉਢੀ ਦੀ ਜਿਹੜੀ ਸੇਵਾ ਵਾ ਉਹ ਵੀ ਇੱਥੇ ਡੇਰੇ ਤੇ ਜਿਹੜੀ ਆ ਚੱਲਦੀ ਪਈ ਆ, ਤੁਸੀਂ ਦੇਖ ਸਕਦੇ ਹੋ। ਆਓ ਆਪਾਂ ਹੁਣ ਤੁਹਾਨੂੰ ਅੰਦਰ ਜਿੱਥੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਆ, ਉਹ ਵੀ ਤੁਹਾਨੂੰ ਅਸੀਂ ਤਸਵੀਰਾਂ ਜ਼ਰੂਰ ਦਿਖਾਵਾਂਗੇ, ਨਾਲ ਦਰਸ਼ਨ ਕਰਾਵਾਂਗੇ। ਅਤੇ ਸੰਗਤਾਂ ਜੀ ਆਪਾਂ ਗੱਲ ਕਰੀਏ, ਸੰਗਤਾਂ ਜਿਹੜੀਆਂ ਨੇ ਬਹੁਤ ਭਾਰੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਇੱਥੇ ਗੁਰੂ ਘਰ ਇਹ ਇੱਥੇ ਡੇਰਾ ਵਿਖੇ ਜਿਹੜੀਆਂ ਆ ਰਹੀਆਂ ਨੇ। ਤੇ ਆਓ ਆਪਾਂ ਹੁਣ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਤੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਦੇ ਤੁਹਾਨੂੰ ਅਸੀਂ ਕਰਾਉਂਦੇ ਹਾਂ ਦਰਸ਼ਨ ਜੀ। ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਜਿੰਨੇ ਵੀ ਸਾਡੇ, ਧੰਨਵਾਦ ਜੀ, ਧੰਨਵਾਦ। ਬਸ ਵੀਡੀਓ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦੇਣੀ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸੱਚਾ ਕਰਾਤੇ ਸਹਿਜੇ ਪ੍ਰਭ ਸੇਵੈ ਅਨਦਿਨ ਮਾਤੇ। ਮਿਲ ਪ੍ਰੀਤਮ ਸੱਚੇ ਗੁਣ ਗਾਵੈ, ਹਰ ਦਰ ਸੋਭਾ ਪਾਵਣਿਆ। ਏਕ ਮੈਂ ਏਕੈ ਆਦਰ ਪਾਇਆ, ਦੂਜਾ ਦੂਜਾ ਤ੍ਰਿਗਤ ਮਾਇਆ। ਚੌਥੀ ਪੌੜੀ ਚੌਥੀ ਪੌੜੀ ਗੁਰਮੁਖ ਉੱਚੀ ਸੱਚੋ ਸੱਚ ਕਮਾਵਣਿਆ। ਸਭ ਹੈ ਸੱਚਾ ਜੇ ਸੱਚੇ ਭਾਵੈ, ਜਿਨ ਸੱਚ ਜਾਤਾ ਸੋ ਸਹਿ ਸਮਾਵੈ। ਕਰਮੈ ਕਰਨੀ ਸੁਆ ਦੂਜੈ ਲਾਗ ਜਖ ਕਾ ਮੁਆ। ਗੁਰਮੁਖ ਹੋਵੈ ਸੋ ਏਕੋ ਜਾਣੈ, ਏਕੋ ਸੇਵ ਸੁਖ ਪਾਵਣਿਆ। ਜੇ ਆਪੇ ਮੇਲ ਮਿਲਾਵਣਿਆ, ਤੂੰ ਆਪੇ ਮੇਲੈ ਕੀਕੈ ਹਜ਼ੂਰ। ਸਮੈ ਆਪ ਰਿਆ ਭਰਪੂਰਾ, ਨਾਨਕ ਆਪੇ ਆਪ ਵਰਤੈ, ਗੁਰਮੁਖ ਦੂਜੀ ਭਾਵਣਿਆ। ਮਾਨ ਮਹਲਾ ਤੀਜਾ। ਅੰਮ੍ਰਿਤ ਬਾਣੀ ਗੁਰ ਕੀ ਮੀਠੀ, ਗੁਰ ਭਗਤ ਕਿਨੈ ਚੱਖ ਡੀਠੀ। ਅੰਤਰ ਪ੍ਰਗਾਸ ਮਹਾਰਸ ਪੀਵੈ, ਸਤ ਸੱਚੇ ਸ਼ਬਦ ਵਜਾਵਣਿਆ। ਹਮਾਰੀ ਜੋ ਵਾਰੀ ਗੁਰ ਚਰਨੀ ਚਿਤ ਲਾਵਣਿਆ। ਸਤਿਗੁਰ ਹੈ ਅੰਮ੍ਰਿਤ ਸਰ ਸਾਚਾ, ਮਨ ਨਾਵੈ ਮੈਂ ਸੁਖਾਵਣਿਆ। ਰਹਾਉ। ਤੇਰਾ ਸੱਚੇ ਕਿਨੈ ਅੰਤ ਨਾ ਪਾਇਆ, ਗੁਰ ਪ੍ਰਸਾਦ ਕਿਨੈ ਗੁਰ ਚਿਤ ਲਾਇਆ। ਲਾਲਾਇ ਨ ਸੱਚਾ ਕਹੂੰ, ਸੱਚੇ ਨਾਵੇ ਕੀ ਬੁਲਾਵਣਿਆ। ਇੱਕੋ ਵੇਖਾਂ ਅਵਰ ਨ ਪੀਆ, ਗੁਰ ਪ੍ਰਸਾਦੀ ਅੰਮ੍ਰਿਤ ਪੀਆ। ਗੁਰ ਕੈ ਸ਼ਬਦ ਤਿਖਾ ਨਿਵਾਰੀ, ਸਹਜੇ ਸੁਖ ਸਮਾਵਣਿਆ। ਰਤਨ ਪਦਾਰਥ ਬੰਧਨ ਤਿਆਗੈ, ਮਨਮੁਖ ਧੰਦਾ ਦੂਜੇ ਪੈ ਲਾਗੈ। ਜੋ।
ਵਾਹਿਗੁਰੂ ਜੀ, ਅਹ ਜਿੱਦਾਂ ਕਿ ਮੈਂ ਆਪਾਂ ਤੁਹਾਨੂੰ ਦੱਸਿਆ ਵੀ ਸੀ ਕਿ ਵੀਡੀਓ ਦੇ ਵਿੱਚ ਕਿ ਅੱਜ ਅਸੀਂ ਅਹ, ਸੱਚਖੰਡ ਵਾਸੀ ਸੰਤ ਬਾਬਾ ਰੋਸ਼ਨ ਸਿੰਘ ਜੀ ਹੋਤੀ ਮਰਦਾਨ ਡੇਰਾ ਮਕਸੂਦਪੁਰ ਵਿਖੇ ਆਏ ਆ ਤੇ ਐਤਵਾਰ ਦਾ ਦਿਹਾੜਾ ਵਾ।
ਤੇ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਐਤਵਾਰ ਤੇ ਐਤਵਾਰ ਹੀ ਜਿਹੜੀਆਂ ਅਹ, ਜਿਹੜੀਆਂ ਅਹ, ਜਿਹੜੀਆਂ ਤਸਵੀਰਾਂ ਨੇ ਜਿਹੜੀਆਂ ਨੇ ਇੱਥੋਂ ਆਪਾਂ ਡੇਰੇ ਤੋਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਤੇ ਗਾਂਹ ਜਦੋਂ ਇਹ ਸੰਗਰਾਂਦ ਦਾ ਦਿਹਾੜਾ ਵੀ ਜਿਹੜਾ ਆਏਗਾ, ਉਹਦੇ ਸੰਬੰਧ ਵਿੱਚ ਵੀ ਆਪਾਂ ਜਿਹੜੀਆਂ ਕੁਝ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਡੇ ਨਾਲ ਡੇਰੇ ਤੋਂ ਹੀ ਜਿਹੜੀਆਂ ਇਹ ਸਾਂਝੀਆਂ ਕੀਤੀਆਂ ਜਾਣਗੀਆਂ। ਇਹ ਹੁਣ ਆਪਾਂ ਚੱਲੇ ਆ ਜੀ ਜਿੱਥੇ ਡੇਰੇ ਦਾ ਜੋ ਲੰਗਰ ਹਾਲ ਆ, ਉਹ ਵੀ ਤਸਵੀਰਾਂ ਅਸੀਂ ਜ਼ਰੂਰ ਤੁਹਾਡੇ ਨਾਲ ਅਸੀਂ ਇਹ, ਸਾਂਝੀਆਂ ਜ਼ਰੂਰ ਕਰਾਂਗੇ ਕਿ ਡੇਰੇ ਦੇ ਵਿੱਚ ਜਿਹੜਾ ਲੰਗਰ ਹਾਲ ਜਿਹੜਾ ਬਣਿਆ ਹੋਇਆ ਵਾ, ਸੰਗਤਾਂ ਬੜੇ ਪਿਆਰ ਦੇ ਨਾਲ ਜਿਹੜਾ ਇਹ ਲੰਗਰ ਪ੍ਰਸ਼ਾਦਾ ਜਿਹੜੀਆਂ ਅ, ਸੰਗਤਾਂ ਜਿਹੜੀਆਂ ਨੇ ਛਕ ਰਹੀਆਂ ਨੇ ਤੇ ਗੁਰੂ ਪਿਆਰਿਓ ਇਹ ਸੇਵਾਦਾਰੀ ਵੀ ਬੜੇ ਪਿਆਰ ਦੇ ਨਾਲ ਲੰਗਰ ਪ੍ਰਸ਼ਾਦਾ ਜਿਹੜੇ ਛਕਾ ਰਹੇ ਨੇ। ਇੱਥੇ ਬਾਬਾ ਜੀ ਦੇ ਗੁਰਦੁਆਰਾ ਸਾਹਿਬ ਵਿਖੇ, ਡੇਰਾ ਵਿਖੇ ਜਿਹੜੀ ਆ ਦਰਸ਼ਨੀ ਡਿਉਢੀ ਜਿਹੜੀ ਬਣਨ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਤਸਵੀਰਾਂ ਜਿਹੜੀਆਂ ਨੇ ਮੈਂ ਕਰਕੇ ਤੁਹਾਨੂੰ ਅਸੀਂ ਜ਼ਰੂਰ ਤਸਵੀਰਾਂ ਦੇਖ ਦਿਖਾਣਾ ਚਾਹਾਂਗਾ। ਇੱਥੇ ਸੱਚਖੰਡ ਵਾਸੀ ਸੰਤ ਬਾਬਾ ਰੋਸ਼ਨ ਸਿੰਘ ਜੀ ਹੋਤੀ ਮਰਦਾਨ ਡੇਰਾ ਮਕਸੂਦਪੁਰ ਵਿਖੇ ਜਿਹੜੀ ਆ ਇਹ ਦਰਸ਼ਨੀ ਡਿਉਢੀ ਜਿਹੜੀ ਆ ਦੀ ਜਿਹੜੀ ਸੇਵਾ ਵਾ ਉਹ ਚੱਲ ਰਹੀ ਆ। ਹੁਣ ਆਪਾਂ ਤੁਹਾਨੂੰ ਅਸੀਂ ਲੰਗਰ ਹਾਲ ਵੱਲ ਇਹ ਵੱਲ ਆਪਾਂ ਲੈ ਕੇ ਚੱਲੇ ਆ, ਜਿੱਥੇ ਸੰਗਤਾਂ ਬੜੇ ਪਿਆਰ ਨਾਲ ਲੰਗਰ ਪ੍ਰਸ਼ਾਦਾ ਛਕ ਰਹੀਆਂ ਨੇ। ਇਹ ਆਓ ਆਪਾਂ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਉੱਧਰ ਲੰਗਰ ਹਾਲ ਵਾਲੀ ਸਾਈਡ। ਮੈਂ ਬੈਕ ਕਰਕੇ ਤੁਹਾਨੂੰ ਦਿਖਾ ਦਿੰਦਾ। ਆ ਸਾਹਮਣੇ ਤੁਸੀਂ ਦੇਖ- ਵੇਖ ਸਕਦੇ ਹੋ, ਇਹ ਰਸੋਈ ਘਰ ਆ ਜੀ ਡੇਰੇ ਦਾ, ਜਿੱਥੇ ਸੰਗਤਾਂ ਵਾਸਤੇ, ਆਈਆਂ ਸੰਗਤਾਂ ਵਾਸਤੇ ਜਿਹੜਾ ਇਹ ਲੰਗਰ ਜਿਹੜਾ ਵਾ ਤਿਆਰ ਕੀਤਾ ਜਾਂਦਾ। ਹੁਣ ਤੁਹਾਨੂੰ ਅਸੀਂ ਉਹ ਤਸਵੀਰਾਂ ਦਿਖਾਉਣ ਜਾ ਰਹੇ ਹਾਂ ਜਿੱਥੇ ਸੰਗਤਾਂ ਬੜੇ ਪਿਆਰ ਦੇ ਨਾਲ ਤੇ ਸਤਿਕਾਰ ਦੇ ਨਾਲ ਇਹ ਲੰਗਰ ਜਿਹੜਾ ਛ- ਛਕਦੀਆਂ ਨੇ ਤੇ ਸੇਵਾਦਾਰ ਬੜੇ ਪਿਆਰ ਦੇ ਨਾਲ ਲੰਗਰ ਪ੍ਰਸ਼ਾਦਾ ਛਕਾ ਰਹੇ ਨੇ। ਤੁਸੀਂ ਦੇਖੋਗੇ ਵੀਡੀਓ ਦੇ ਵਿੱਚ ਤੇ ਆ ਤੁਸੀਂ ਦੇਖ ਸਕਦੇ ਹੋ ਲੰਗਰ ਜਿਹੜਾ ਆਈਆਂ ਸੰਗਤਾਂ ਵਾਸਤੇ ਜਿਹੜੇ ਲੰਗਰ ਜਿਹੜੇ ਆ ਉਹ ਚੱਲ ਰਹੇ ਨੇ ਇੱਥੇ ਗੁਰੂ ਘਰ, ਤੁਸੀਂ ਦੇਖ ਸਕਦੇ ਹੋ ਪਿੱਛੇ ਤਸਵੀਰਾਂ ਦੇ ਵਿੱਚ। ਤੇ ਇੱਧਰ ਸੇਵਾਦਾਰ ਵੀ ਤੁਸੀਂ ਦੇਖ ਸਕਦੇ ਹੋ ਬੜੇ ਪਿਆਰ ਦੇ ਨਾਲ ਜਿਹੜੀ ਆਪਣੀ ਸੇਵਾ ਜਿਹੜੀ ਆ ਆਪਣੀ ਨਿਭਾ ਰਹੇ ਨੇ, ਤੁਸੀਂ ਦੇਖ ਸਕਦੇ ਹੋ। ਲੰਗਰ ਚੱਲ ਰਿਹਾ, ਗੁਰੂ ਕਾ ਲੰਗਰ ਜਿਹੜਾ ਅਟੁੱਟ ਲੰਗਰ ਜਿਹੜਾ ਚੱਲ ਰਿਹਾ ਇੱਥੇ ਡੇਰਾ ਵਿਖੇ, ਤੁਸੀਂ ਦੇਖ ਸਕਦੇ ਹੋ ਸਾਹਮਣੇ ਵਿੱਚ ਜਲ ਦੀ ਸੇਵਾ ਵੀ ਕੀਤੀ ਜਾ ਰਹੀ ਹੈ, ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ। ਤੇ ਇੱਧਰ ਜਿਹੜੀਆਂ ਸੰਗਤਾਂ ਜਿਹੜੀਆਂ ਆਉਂਦੀਆਂ ਨੇ ਉਹਨਾਂ ਵਾਸਤੇ ਜਿਹੜੇ ਭਾਂਡੇ ਜਿਹੜੇ ਆ, ਸੁੱਚੇ ਭਾਂਡੇ ਆਪਾਂ ਕਹਿ ਸਕਦੇ ਆ, ਭਾਂਡੇ ਲੈ ਕੇ ਇੱਥੋਂ ਜਿਹੜੀਆਂ ਸੰਗਤਾਂ ਬਹਿ ਕੇ ਜਿਹੜਾ ਲੰਗਰ ਪ੍ਰਸ਼ਾਦਾ ਛਕ ਰਹੀਆਂ ਨੇ, ਤੁਸੀਂ ਦੇਖ ਸਕਦੇ ਹੋ ਸਾਹਮਣੇ ਤਸਵੀਰਾਂ ਦੇ ਵਿੱਚ। ਤੇ ਸੇਵਾਦਾਰ ਵੀ ਬੜੇ ਪਿਆਰ ਦੇ ਨਾਲ ਲੰਗਰ ਪ੍ਰਸ਼ਾਦਾ ਇਹ ਛਕਾ ਰਹੇ ਨੇ, ਤੁਸੀਂ ਦੇਖੋਗੇ ਸਾਹਮਣੇ ਤਸਵੀਰਾਂ ਦੇ ਵਿੱਚ। ਤੇ ਅੱਜ ਦੀ ਤੁਹਾਨੂੰ ਵੀਡੀਓ ਸਾਡੀ ਇਹ ਕਿੱਦਾਂ ਦੀ ਲੱਗੀ ਸ- ਇਹ ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸਣਾ। ਇੱਕ ਨਵੀਂ ਵੀਡੀਓ ਦੇ ਨਾਲ ਤੁਹਾਨੂੰ ਅਸੀਂ ਫਿਰ ਮਿਲਾਂਗੇ ਜੀ। ਹਰਪ੍ਰੀਤ ਸਿੰਘ ਘੋਤੜੇ ਨੂੰ ਦਿਓ ਇਜਾਜ਼ਤ ਜੀ। ਵਾਹਿਗੁਰੂ ਜੀ ਕਾ ਖਾਲਸਾ ਤੇ ਸ੍ਰੀ ਵਾਹਿਗੁਰੂ ਜੀ ਕੀ ਫਤਿਹ।